ਇਹਨਾਂ ਦੇ ਬਾਰ-ਬਾਰ ਮੇਰੇ ਪੇਰੈਂਟਸ ਨੂੰ ਕਹਿਣ ਵੀ ਤੁਸੀਂ ਆਪਣੀ ਬੇਟੀ ਨੂੰ ਸੇਵਾ 'ਚ ਭੇਜੋ, ਸੇਵਾ 'ਚ ਭੇਜੋ। 2020 ਦੇ ਵਿੱਚ ਮੈਂ ਉੱਥੇ ਉਹਨਾਂ ਦੇ ਨਾਲ ਕੁਆਇਰ ਦੇ ਵਿੱਚ ਸੇਵਾ ਕਰਨੀ ਸਟਾਰਟ ਕੀਤੀ। ਤੇ ਸਰ ਨਾਰਮਲ ਗੱਲ ਆ, ਜਿਹੜੇ ਵੀ ਉੱਥੇ ਕੁਆਇਰ ਦੇ ਵਿੱਚ ਹੁੰਦੇ ਆ, ਲੜਕੀਆਂ ਲੜਕੇ ਇਹਨਾਂ ਦੀ ਨਜ਼ਰ, ਪ੍ਰੋਫਟ ਬਾਜਿੰਦਰ ਸਿੰਘ ਦੀ ਨਜ਼ਰ 'ਚ ਆ ਜਾਂਦੇ ਆ। ਉਸ ਤੋਂ ਬਾਅਦ ਸਰ 2021 ਦੇ ਵਿੱਚ ਇਹਨਾਂ ਦੀਆਂ ਗਲਤ ਗੱਲਾਂ ਸ਼ੁਰੂ ਹੋ ਗਈਆਂ। ਮੈਨੂੰ ਕਹਿਣਾ ਕਿ ਆਪਣਾ ਨੰਬਰ ਮੈਨੂੰ ਸ਼ੇਅਰ ਕਰ ਦਿਓ। ਇਹਨਾਂ ਦੇ ਇੱਕ ਉੱਥੇ ਦੇ ਪਾਸਟਰ ਆ, ਪਾਸਟਰ ਮੀਨੂ, ਉਹਨਾਂ ਨੇ ਮੇਰਾ ਨੰਬਰ ਲੈ ਕੇ ਇਹਨਾਂ ਨੂੰ ਦਿੱਤਾ, ਪਾਸਟਰ ਅਕਬਰ ਨੇ। ਉਸ ਤੋਂ ਬਾਅਦ ਇਹਨਾਂ ਦੇ ਰਾਤ ਨੂੰ ਮੈਸੇਜ ਆਣੇ ਸਟਾਰਟ ਹੋ ਗਏ। ਮੈਸੇਜ ਕਰਨਾ ਕਿ ਇਹਨਾਂ ਨੇ ਜਦੋਂ ਮੈਸੇਜ ਕੀਤਾ, ਮੈਂ ਇਹਨਾਂ ਨੂੰ ਪੁੱਛਿਆ, ਹਾਂਜੀ ਕੌਣ? ਤੇ ਅੱਗੇ ਇਹਨਾਂ ਨੇ ਆਪਣਾ ਇੱਕ ਪੋਸਟਰ ਸ਼ੇਅਰ ਕੀਤਾ। ਮੈਂ ਉੱਥੇ ਦੀ ਕੁਆਇਰ ਨੂੰ ਵੀ ਹੈਂਡਲ ਕਰਦੀ ਸੀ, ਉੱਥੇ ਦੀ ਮੀਡੀਆ ਟੀਮ ਦੇ ਵਿੱਚ ਵੀ ਸੀ, ਇਹਨਾਂ ਦਾ ਜਿਹੜਾ ਲੇ ਹੈਂਡ ਸੈਕਸ਼ਨ ਹੁੰਦਾ ਆ ਉਹ ਵੀ ਸੰਭਾਲਦੀ ਸੀ, ਟੈਸਟਮਨੀ ਵੀ ਸੰਭਾਲਦੀ ਸੀ ਤੇ ਦਾਨ ਦੇ ਵਿੱਚ ਵੀ ਹੁੰਦੀ ਸੀ। ਉਸ ਤੋਂ ਬਾਅਦ ਇਹਨਾਂ ਦਾ ਮੈਸੇਜ ਆਇਆ, ਮੈਂ ਇਹਨਾਂ ਨੂੰ ਲਿਖਿਆ ਕਿ ਪਾਪਾ ਤੁਸੀਂ ਹੋ? ਅੱਗੇ ਇਹਨਾਂ ਦਾ ਆ ਰਿਪਲਾਈ ਆਇਆ ਕਿ ਮੈਂ ਪਾਪਾ ਨਹੀਂ ਆ, ਜੇ ਤੁਸੀਂ ਪਾਪਾ ਕਹਿਣਾ ਹੈ ਤਾਂ ਮੈਂ ਨਹੀਂ ਆ, ਮੈਨੂੰ ਪ੍ਰੋਫਿਟ ਕਹੋ। ਮੈਨੂੰ ਲੱਗਾ ਸ਼ਾਇਦ ਉਹਨਾਂ ਨੂੰ ਕੋਈ ਗੱਲ, ਮੈਂ ਕਿਹਾ ਹਾਂਜੀ ਪ੍ਰੋਫਿਟ ਜੀ। ਉਹਨਾਂ ਨੇ ਮੇਰੇ ਤੋਂ ਉਸ ਟਾਈਮ ਕੁਝ ਲਿਸਟਾਂ ਮੰਗਵਾਈਆਂ ਸੀ। ਉਸ ਦੌਰਾਨ ਸਰ ਇਹਨਾਂ ਦੇ ਫਿਰ ਗਲਤ-ਗਲਤ ਮੈਸੇਜਸ ਆਣੇ ਸਟਾਰਟ ਹੋ ਗਏ ਮੈਨੂੰ ਕਿ ਮੈਂ ਤੁਹਾਨੂੰ ਪਸੰਦ ਕਰਦਾ ਆ, ਮੈਂ ਤੁਹਾਨੂੰ ਪਿਆਰ ਕਰਦਾ ਆ, ਮੇਰੇ ਨਾਲ ਤੁਸੀਂ ਵਿਆਹ ਕਰਾਓ। ਇੱਦਾਂ ਦੀ ਗਲਤ-ਗਲਤ ਮੈਸੇਜ ਕਰਨੇ ਸਟਾਰਟ ਹੋ ਗਏ। ਸਰ ਉਸ ਟਾਈਮ ਮੇਰੀ ਏਜ ਸਿਰਫ 16-17 ਸਾਲਾਂ ਦੀ ਸੀ। ਉਸ ਤੋਂ ਬਾਅਦ ਇਹਨਾਂ ਦੇ ਕੰਟੀਨਿਊ ਮੈਸੇਜ ਆਣੇ ਤੇ ਮੈਨੂੰ ਆਹ ਕਹਿਣਾ, ਜੇ ਆਹ ਗੱਲ ਬਾਰੇ ਮੈਂ ਕਿਸੇ ਨੂੰ ਦੱਸਿਆ ਤੇ ਮੇਰੇ ਪੇਰੈਂਟਸ ਨੂੰ ਮਰਵਾ ਦੇਣਾ, ਤੇਰੇ ਪਾਪਾ ਬਾਹਰ ਜਾਂਦੇ ਆ ਤੇ ਤੂੰ ਚਾਹੁੰਦੀ ਆ ਘਰ ਵਾਪਸ ਨਾ ਆਉਣ। ਉਸ ਤੋਂ ਬਾਅਦ ਸਰ ਮੈਂ 2022 ਦੇ ਵਿੱਚ ਇਹਨਾਂ ਨੇ ਇੰਨਾ ਜ਼ਿਆਦਾ ਟੌਰਚਰ ਕਰਨਾ ਸਟਾਰਟ ਹੋ ਗਏ। ਮੈਂ ਸਰ ਕਾਲਜ ਜਾਂਦੀ ਸੀ, ਮੇਰੇ ਕਾਲਜ ਦੇ ਪਿੱਛੇ ਆ ਗੱਡੀਆਂ ਲੈ ਕੇ ਆਉਂਦੇ ਸੀ, ਮੈਨੂੰ ਮਤਲਬ ਡਰਾਉਣ ਦੀ, ਧਮਕਾਉਣ ਦੀ ਪੂਰੀ ਕੋਸ਼ਿਸ਼, ਪਿੱਛੇ ਗੱਡੀਆਂ ਲਾ ਦੇਣੀਆਂ ਮੇਰੇ ਘਰ ਤੱਕ, ਮੈਨੂੰ ਘਰੋਂ ਨਿਕਲਣ ਤੱਕ ਤੋਂ ਮੈਂ ਮਜਬੂਰ ਹੋ ਗਈ ਸੀ। ਉਸ ਤੋਂ ਬਾਅਦ ਮੈਨੂੰ ਬਾਰ-ਬਾਰ ਧਮਕੀਆਂ ਦੇਣੀਆਂ। ਮੈਂ ਜਦ ਇਹਨਾਂ ਦੀ ਚਰਚ 'ਚ ਜਾਂਦੀ ਸੀ ਤੇ ਮੈਨੂੰ ਬੈਡ ਟੱਚ ਕਰਦੇ ਸੀ, ਮੇਰੇ ਨਾਲ ਗਲਤ ਗੱਲਾਂ ਕਰਦੇ ਸੀ। ਸਰ ਬੈਡ ਟੱਚ ਇੰਨਾ ਮਤਲਬ ਕਿ ਜੇ ਉਹ ਤੋਂ ਆ ਕਹਿਣਾ, ਜੇ ਤੂੰ ਕਿਸੇ ਨੂੰ ਵੀ ਇਹ ਗੱਲ ਦੱਸੀ, ਤੇਰੀ ਮਦਰ ਬਾਹਰ ਆ, ਤੈਨੂੰ ਨਹੀਂ ਪਤਾ ਤੇਰੀ ਮਦਰ ਚਰਚ ਤੋਂ ਬਾਹਰ ਜਾਣੀ ਵੀ ਹੈ ਜਾਂ ਨਹੀਂ। ਉਸ ਤੋਂ ਬਾਅਦ ਸਰ ਮੈਨੂੰ ਇੰਨਾ ਜ਼ਿਆਦਾ ਡਿਪਰੈਸ਼ਨ ਹੋ ਗਿਆ, ਮੈਂ ਨਾ ਕਿਤੇ ਬਾਹਰ ਕਿਸੇ ਨੂੰ ਦੱਸ ਸਕਦੀ ਸੀ ਨਾ ਕੁਛ।
ਮੇਰੀ ਟ੍ਰੀਟਮੈਂਟ ਚੱਲੀ, ਮੇਰੀ ਥੈਰੇਪੀ ਚੱਲੀ, ਮੈਂ 2 ਸਾਲ ਡਿਪਰੈਸ਼ਨ 'ਚ ਰਹੀ। ਉਸ ਤੋਂ ਬਾਅਦ ਜਦੋਂ ਡਾਕਟਰਸ ਨੇ ਆ ਕਨਫਰਮ ਕੀਤਾ ਕਿ ਗੱਲ ਕੀ ਆ, ਮੇਰੀ ਥੈਰੇਪੀ ਦੇ ਦੌਰਾਨ ਉਹਨਾਂ ਨੇ ਇੰਜੈਕਸ਼ਨ ਦੇ ਕੇ ਮੇਰੇ ਤੋਂ ਜਦੋਂ ਗੱਲਾਂ ਕਢਵਾਈਆਂ ਤਾਂ ਇਹਨਾਂ ਦਾ ਨਾਮ ਸਾਹਮਣੇ ਆਇਆ। ਸਰ, ਇਹਨਾਂ ਦੀਆਂ ਧਮਕੀਆਂ ਇੰਨੀਆਂ ਜ਼ਿਆਦਾ ਹੁੰਦੀਆਂ ਸੀ, ਇਹਨਾਂ ਦੇ ਪਾਸਟਰਸ ਦੀਆਂ ਧਮਕੀਆਂ, ਫਿਰ ਇਹਨਾਂ ਨੇ ਘਰ ਆ ਕੇ ਧਮਕਾਉਣਾ ਕਿ ਜੇ ਤੁਸੀਂ ਗੱਲ ਕਿਸੇ ਨੂੰ ਵੀ ਦੱਸੀ। ਇਸ ਤੋਂ ਇੰਨਾ ਜ਼ਿਆਦਾ ਮੈਂ ਤੰਗ ਆ ਗਈ ਸੀ ਇਹ ਚੀਜ਼ਾਂ ਤੋਂ ਸਰ, ਮੈਂ ਕਈ ਵਾਰੀ ਸੁਸਾਈਡ ਅਟੈਂਪਟ ਕੀਤੀ। ਇਸ ਬੰਦੇ ਨੇ ਮੈਨੂੰ ਇੰਨਾ ਜ਼ਿਆਦਾ ਤੰਗ ਕਰ ਦਿੱਤਾ ਸੀਗਾ, ਇੰਨਾ ਜ਼ਿਆਦਾ ਪਰੇਸ਼ਾਨ ਕਰ ਦਿੱਤਾ ਸੀਗਾ ਕਿ ਵਾਰ-ਵਾਰ ਆਹੀ ਗੱਲ ਕਹਿਣੀ ਕਿ ਮੈਨੂੰ ਗਲਤ ਮੈਸੇਜਸ ਕਰਨੇ, ਬੈਡ ਟੱਚ ਕਰਨਾ, ਤੇ ਜੇ ਇਹਦੇ ਖਿਲਾਫ ਮੈਂ ਕੋਈ ਗੱਲ ਕਰਦੀ ਸੀ ਜਾਂ ਮੈਂ ਕੁਝ ਕਹਿੰਦੀ ਸੀ ਸਰ, ਇਸ ਬੰਦੇ ਦਾ ਟੌਰਚਰ ਇਹਨਾਂ ਨੇ ਹੱਥ ਚੱਕਣੇ ਮੇਰੇ ਪੈਰ ਦੇ ਉੱਤੇ, ਆਪਣੇ ਪੈਰ ਦੇ ਨਾਲ ਇੰਨੀ ਬੁਰੀ ਤਰ੍ਹਾਂ ਮਾਰਦੇ ਸੀ, ਮੇਰੇ ਪੈਰਾਂ ਤੇ ਕਈ ਵਾਰ ਕਿੰਨੇ ਕਿੰਨੇ ਜ਼ਖਮ ਹੋ ਜਾਂਦੇ ਸੀ। ਉਸ ਤੋਂ ਬਾਅਦ ਸਰ 2023 ਦੇ ਵਿੱਚ ਜਦੋਂ ਮੈਂ ਚੀਜ਼ਾਂ ਤੋਂ ਅੱਕ ਕੇ ਇਹਨਾਂ ਦੀ ਚਰਚ ਵਿੱਚ ਜਾਣਾ ਬੰਦ ਕਰਤਾ, ਮੈਂ ਘਰ ਆ ਕੇ ਮੈਂ ਆਪਣੇ ਪੇਰੈਂਟਸ ਨੂੰ ਵੀ ਕਿਹਾ ਆਪਾਂ ਇੱਥੇ ਨਹੀਂ ਜਾਣਾ। ਉਸ ਤੋਂ ਬਾਅਦ ਸਰ ਇਹਨਾਂ ਦੀ ਕੰਟੀਨਿਊ ਧਮਕੀਆਂ, ਕੰਟੀਨਿਊ ਧਮਕੀਆਂ ਕਿ ਮੈਂ ਤੇਰੇ ਪਿਓ ਨੂੰ ਮਰਵਾ ਦੂੰਗਾ, ਤੂੰ ਕਿਸੇ ਨਾਲ ਗੱਲ ਕੀਤੀ, ਤੂੰ ਕਿਸੇ ਨੂੰ ਕੁਛ ਦੱਸਿਆ, ਸਾਰਾ ਕੁਛ। ਮੈਂ ਇਹਨਾਂ ਦੀ ਚਰਚ ਜਾਣਾ ਬੰਦ ਕਰਤਾ। ਉਸ ਤੋਂ ਬਾਅਦ ਸਰ ਮੈਂ 2024 ਤੱਕ ਡਿਪਰੈਸ਼ਨ 'ਚ ਰਹੀ। ਮੇਰੀ ਮੈਰਿਜ ਹੋ ਗਈ, ਮੈਨੂੰ ਲੱਗਾ ਚੀਜ਼ ਖਤਮ ਹੋ ਜੂਗੀ। ਸਰ ਮੇਰੇ ਹਸਬੈਂਡ ਤੱਕ ਨੂੰ ਫਿਰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ, ਜੇ ਤੂੰ ਇਹਦੇ ਨਾਲ ਵਿਆਹ ਕਰਵਾਇਆ ਤੈਨੂੰ ਅਸੀਂ ਮਾਰ ਦਾਂਗੇ, ਉਹਦੇ ਘਰਦਿਆਂ ਨੂੰ ਮਾਰ ਦਾਂਗੇ, ਤੂੰ ਦੱਸ ਤੈਨੂੰ ਕੀ ਚਾਹੀਦਾ ਅਸੀਂ ਤੈਨੂੰ ਦੇਵਾਂਗੇ, ਤੂੰ ਇਹਦੇ ਨਾਲ ਵਿਆਹ ਨਹੀਂ ਕਰਾਉਣਾ। ਉਸ ਤੋਂ ਬਾਅਦ ਜਿੱਦਾਂ ਕਿੱਦਾਂ ਮੇਰੇ ਘਰਦਿਆਂ ਨੇ ਮੇਰਾ ਵਿਆਹ ਕੀਤਾ, ਮੈਂ ਆਪਣੇ ਸਸੁਰਾਲ ਗਈ ਜਬਲਪੁਰ ਮੱਧ ਪ੍ਰਦੇਸ਼। ਤੇ then ਜਦੋਂ ਮੈਂ ਪ੍ਰੈਗਨੈਂਟ ਹੋਈ, ਮੈਂ ਇੱਥੇ ਫਿਰ ਵਾਪਿਸ ਆਈ ਆਪਣੇ ਮਾਇਕੇ, ਆਪਣੇ ਕਪੂਰਥਲੇ ਆਪਣੇ ਪੇਰੈਂਟਸ ਦੇ ਕੋਲ। ਸਰ ਫਿਰ ਆ ਬੰਦੇ ਨੂੰ ਜਦੋਂ ਪਤਾ ਲੱਗਾ ਮੈਂ ਇੱਥੇ ਆਈ ਹਾਂ, ਇਹਨਾਂ ਨੇ ਫਿਰ ਮੇਰਾ ਜਿੱਥੇ ਟ੍ਰੀਟਮੈਂਟ ਚੱਲਦਾ ਸੀ ਜਲੰਧਰ, ਜਦ ਅਸੀਂ ਜਾਂਦੇ ਸੀ ਰਸਤੇ 'ਚ ਆਪਣੀਆਂ ਗੱਡੀਆਂ ਭੇਜ ਕੇ ਰੋਕ ਕੇ ਧਮਕੀਆਂ ਦੇਣੀਆਂ, ਗਲਤ ਗਲਤ ਗੱਲਾਂ ਕਰਨੀਆਂ। ਸਰ ਮੇਰੀ 20 ਦਿਨ ਦੀ ਬੱਚੀ ਆ, ਮੈਂ ਉਹਨੂੰ ਛੱਡ ਕੇ ਇੱਥੇ ਆਈ ਹਾਂ। ਬੰਦੇ ਨੇ ਇੰਨਾ ਜ਼ਿਆਦਾ ਤੰਗ ਕਰ ਦਿੱਤਾ ਆ, ਇੰਨਾ ਜ਼ਿਆਦਾ ਪਰੇਸ਼ਾਨ ਕਰਤਾ, ਕੰਟੀਨਿਊ ਕਹਿਣਾ ਮੈਂ ਤੇਰੇ ਹਸਬੈਂਡ ਨੂੰ ਮਾਰ ਦੂੰਗਾ, ਤੈਨੂੰ ਮਾਰ ਦੂੰਗਾ, ਮੇਰੀ ਬੱਚੀ ਤੱਕ ਨੂੰ ਛੋਟੀ ਜਿਹੀ ਨੂੰ ਮਾਰਨ ਦੀਆਂ ਗੱਲਾਂ। ਉੱਤੋਂ ਇਹਨਾਂ ਦੇ ਪਾਸਟਰਸ ਘਰ ਆ ਆ ਕੇ, ਇਹਨਾਂ ਦੇ ਪ੍ਰਧਾਨ ਅਵਤਾਰ ਸਿੰਘ, ਰਣਜੀਤ ਸਿੰਘ ਘਰ ਆ ਕੇ ਧਮਕੀਆਂ ਦਿੰਦੇ ਮੇਰੇ ਮਦਰ ਨੂੰ ਕਿ ਜੇ ਤੁਸੀਂ ਪ੍ਰੋਫਿਟ ਦੇ ਖਿਲਾਫ ਕੋਈ ਗੱਲ ਕੀਤੀ, ਤੁਹਾਡੀ ਕੁੜੀ ਨੂੰ ਇੰਨਾ ਕੁ ਬਦਨਾਮ ਕਰ ਦਾਂਗੇ, ਜਾਂ ਤਾਂ ਆਪ ਮਰ ਜੂਗੀ, ਉਹਦਾ ਘਰ ਵਾਲਾ ਉਹਨੂੰ ਛੱਡ ਜੂਗਾ। ਸੋਸ਼ਲ ਮੀਡੀਆ ਪਲੇਟਫਾਰਮ ਤੇ ਜਾ ਕੇ ਇੰਨੀ ਜ਼ਿਆਦਾ ਬਦਨਾਮੀ। ਸਰ ਇਹਨਾਂ ਦਾ ਇੱਥੇ ਦਾ ਆਹੀ ਹੈਗਾ ਆ ਕਿ ਮੈਂ ਉੱਥੇ 7 ਸਾਲ ਰਹਿ ਕੇ ਆਈ ਹਾਂ ਕਿ ਇਹ ਸਾਡੇ ਅੰਦਰ ਦੀਆਂ ਗੱਲਾਂ ਬਾਹਰ ਜਾ ਕੇ ਦੱਸੂਗੀ, ਸਾਡੇ ਅੰਦਰ ਦੀਆਂ ਚੀਜ਼ਾਂ ਦੱਸੂਗੀ ਜੋ ਉੱਥੇ ਅੰਦਰ ਹੁੰਦਾ ਆ।
ਸਰ, ਅੰਦਰ ਇੰਨਾ ਜ਼ਿਆਦਾ ਬਹੁਤ ਕੁਛ ਕਿ ਜੋ ਬਿਆਨ ਕਰਨਾ ਵੀ, ਜੇ ਆਪਾਂ ਕਹੀਏ ਕਿ ਜੇ ਆਪਾਂ ਉਹਨੂੰ ਚਰਚ ਕਹੀਏ, ਚਰਚ ਨਹੀਂ, ਉਹ ਇੱਕ ਡੇਰਾ ਆ। ਉਹ ਬੰਦਾ ਇੰਨਾ ਜ਼ਿਆਦਾ, ਕਿੰਨੀਆਂ ਕੁੜੀਆਂ ਸਰ ਜਿਹੜੀਆਂ ਹੈਗੀਆਂ ਆ, ਜਿਹੜੀਆਂ ਸਾਹਮਣੇ ਹੀ ਨਹੀਂ ਆਈਆਂ, ਤੇ ਉਹਨਾਂ ਨੂੰ ਮਾਰ ਵੀ ਦਿੱਤਾ ਗਿਆ ਹੀ ਸਿਲਸਿਲੇ ਦੇ ਦੌਰਾਨ। ਆ ਬੰਦਾ ਇੰਨਾ ਜ਼ਿਆਦਾ। ਐਂਡ ਸਰ, ਜਦੋਂ ਮੈਂ ਕੰਪਲੇਂਟ ਕਰਵਾਈ ਇਹਨਾਂ ਦੇ ਖਿਲਾਫ 20 ਤਰੀਕ ਨੂੰ, ਆ ਬੰਦੇ ਦੇ ਇੱਕ ਚੀਜ਼ ਸਾਫ਼ ਕਹਿਣਾ ਕਿ ਪ੍ਰਸ਼ਾਸਨ ਮੇਰੀ ਪਾਕਟ 'ਚ ਆ, ਪ੍ਰਸ਼ਾਸਨ ਮੇਰਾ ਕੀ ਕਰ ਲੂਗਾ, ਜਾਂ ਪੁਲਿਸ ਤਾਂ ਮੇਰੇ 24 ਘੰਟੇ।
ਉੱਚੀ ਬੋਲੋ।
ਮੈਂ 2017 ਦੇ ਵਿੱਚ ਇਹਨਾਂ ਦੀ ਚਰਚ ਜਾਣਾ ਸ਼ੁਰੂ ਕੀਤਾ ਸੀ ਆਪਣੇ ਪੇਰੈਂਟਸ ਦੇ ਨਾਲ, ਤੇ 2020 ਦੇ ਵਿੱਚ ਮੈਂ ਉੱਥੇ ਕੁਆਇਰ ਦੇ ਵਿੱਚ ਹੋਈ। ਇਹਨਾਂ ਦੇ ਬਾਰ-ਬਾਰ ਮੇਰੇ ਪੇਰੈਂਟਸ ਨੂੰ ਕਹਿਣ ਤੋਂ ਵੀ ਤੁਸੀਂ ਆਪਣੀ ਬੇਟੀ ਨੂੰ ਸੇਵਾ 'ਚ ਭੇਜੋ, ਸੇਵਾ 'ਚ ਭੇਜੋ। 2020 ਦੇ ਵਿੱਚ ਮੈਂ ਉੱਥੇ ਉਹਨਾਂ ਦੇ ਨਾਲ ਕੁਆਇਰ ਦੇ ਵਿੱਚ ਸੇਵਾ ਕਰਨੀ ਸਟਾਰਟ ਕੀਤੀ। ਤੇ ਸਰ, ਆਹ ਨਾਰਮਲ ਗੱਲ ਆ, ਜਿਹੜੇ ਵੀ ਉੱਥੇ ਕੁਆਇਰ ਦੇ ਵਿੱਚ ਹੁੰਦੇ ਆ, ਲੜਕੀਆਂ ਲੜਕੇ ਇਹਨਾਂ ਦੀ ਨਜ਼ਰ, ਪ੍ਰੋਫਟ ਬਾਜਿੰਦਰ ਸਿੰਘ ਦੀ ਨਜ਼ਰ 'ਚ ਆ ਜਾਂਦੇ ਆ। ਉਸ ਤੋਂ ਬਾਅਦ ਸਰ, 2021 ਦੇ ਵਿੱਚ ਇਹਨਾਂ ਦੀਆਂ ਗਲਤ ਗੱਲਾਂ ਸ਼ੁਰੂ ਹੋ ਗਈਆਂ। ਮੈਨੂੰ ਕਹਿਣਾ ਕਿ ਆਪਣਾ ਨੰਬਰ ਮੈਨੂੰ ਸ਼ੇਅਰ ਕਰ ਦਿਓ। ਇਹਨਾਂ ਦੇ ਇੱਕ ਉੱਥੇ ਦੇ ਪਾਸਟਰ ਆ, ਪਾਸਟਰ ਮੀਨੂ, ਉਹਨਾਂ ਨੇ ਮੇਰਾ ਨੰਬਰ ਲੈ ਕੇ ਇਹਨਾਂ ਨੂੰ ਦਿੱਤਾ, ਪਾਸਟਰ ਅਕਬਰ ਨੇ। ਉਸ ਤੋਂ ਬਾਅਦ ਇਹਨਾਂ ਦੇ ਰਾਤ ਨੂੰ ਮੈਸੇਜ ਆਣੇ ਸਟਾਰਟ ਹੋ ਗਏ। ਮੈਸੇਜ ਕਰਨਾ ਕਿ ਇਹਨਾਂ ਨੇ ਜਦੋਂ ਮੈਸੇਜ ਕੀਤਾ, ਮੈਂ ਇਹਨਾਂ ਨੂੰ ਪੁੱਛਿਆ, ਹਾਂਜੀ ਕੌਣ? ਤੇ ਅੱਗੇ ਇਹਨਾਂ ਨੇ ਆਪਣਾ ਇੱਕ ਪੋਸਟਰ ਸ਼ੇਅਰ ਕੀਤਾ। ਮੈਂ ਉੱਥੇ ਦੀ ਕੁਆਇਰ ਨੂੰ ਵੀ ਹੈਂਡਲ ਕਰਦੀ ਸੀ, ਉੱਥੇ ਦੀ ਮੀਡੀਆ ਟੀਮ ਦੇ ਵਿੱਚ ਵੀ ਸੀ। ਇਹਨਾਂ ਦੇ ਜਿਹੜੇ